ਜਿਨ੍ਹਾਂ ਨੇ ਕਵਿਤਾਵਾਂ ਗਾਣੀਆਂ ਨੇ, ਵਾਰਾਂ ਗਾਣੀਆਂ ਨੇ, ਉਹ ਇਸ ਸਾਈਡ ਸਾਡੇ ਸਰਦਾਰ
ਆਹ ਜੀ, ਆਹ ਤਾਰ ਦੇਖੋ ਲੱਗੀ ਆ ਜਿਹੜੀ। ਹੈ।
ਸੁਖਵੀਰ ਸਿੰਘ ਜੀ ਦੇ ਕੋਲ ਆ ਜਾਣ, ਇਹ ਆਪਣੇ ਆਪ ਬੱਚਿਆਂ ਨੂੰ ਐਡਜਸਟ ਕਰਨਗੇ। ਬਾਕੀਆਂ ਨੂੰ ਪ- ਬੇਨਤੀ ਆ ਵੀ ਸਾਈਡ ਤੇ ਆ ਜਾਓ, ਜੇ ਤੁਸੀਂ ਕੁਝ ਵੀਡੀਓ ਬਣਾਉਣੀ ਹੈ, ਵਿੱਚ ਨਾ ਆਇਓ, ਇੱਧਰ ਸਾਈਡ ਤੇ ਆ ਕੇ ਬਣਾ ਲਓ।
Okay okay.
ਚੁੱਪ ਦਾ ਦਾਨ ਬਖਸ਼ੋ, ਬੜੇ ਆਰਾਮ ਨਾਲ ਸਹਿਜ ਨਾਲ ਬੈਠੋ। ਇਹ ਦਿਨ ਬੜੇ ਭਾਵੁਕ ਹੁੰਦੇ ਨੇ। ਹੋ ਸਕੇ ਤਾਂ ਤੁਸੀਂ ਵਾਹਿਗੁਰੂ ਜੀ ਦਾ ਜਾਪ ਕਰੋ, ਮੂਲ ਮੰਤਰ ਪੜੋ, ਜਿੰਨਾ ਹੋ ਸਕੇ ਗੱਲਾਂ ਬਾਤਾਂ ਨੂੰ ਘੱਟ ਕਰੋ। ਮੇਰੀ ਗੱਲ ਦਾ ਧਿਆਨ ਦਿਵੋ, ਜਿੰਨਾ ਹੋ ਸਕੇ ਵਾਹਿਗੁਰੂ ਵਾਹਿਗੁਰੂ ਕਰੋ। ਕੋਈ ਬੱਚਾ ਗੱਲਾਂ ਮਾਰਦਾ ਨਾ ਦਿਖੇ ਮੈਨੂੰ। ਆਪਾਂ ਨੇ ਬਹੁਤ ਹੀ ਪੀਸਫੁਲ, ਬੜੇ ਸ਼ਾਂਤ ਤਰੀਕੇ ਨਾਲ ਇਹ ਕੰਮ ਕਰਨਾ ਆ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬੱਚਿਓ, ਤੁਹਾਨੂੰ ਪਤਾ ਕਿ ਇਸ ਮੁਕਾਬਲੇ ਦੇ ਵਿੱਚੋਂ ਆਪਾਂ ਕੁਝ ਬੱਚੇ ਉਹ ਚੁਣਨੇ ਨੇ ਜਿਹੜੇ ਦਰਸ਼ਕ ਹੋਣ, ਜਿਨ੍ਹਾਂ ਦਾ ਵਿਹਾਰ ਸੁਭਾਅ ਸਾਨੂੰ ਬਹੁਤ ਚੰਗਾ ਲੱਗਿਆ, ਉਹਨਾਂ ਨੂੰ ਵਿਸ਼ੇਸ਼ ਸਨਮਾਨ ਕੀਤਾ ਜਾਣਾ। ਤੇ ਤੁਹਾਨੂੰ ਸਾਰੇ ਦੇਖ ਰਹੇ ਨੇ, ਸਾਰੇ ਤੁਹਾਨੂੰ ਦੇਖ ਰਹੇ ਨੇ ਵੀ ਤੁਸੀਂ ਕੀ ਕਰ ਰਹੇ ਹੋ। ਤੁਹਾਨੂੰ ਚੁਣਿਆ ਜਾਣਾ ਤੁਹਾਡੇ ਵਿੱਚੋਂ। ਇਸ ਕਰਕੇ ਬਿਲਕੁਲ ਸਾਇਲੈਂਟ। ਆਹ ਦੇਖੋ, ਹੁਣ ਇੱਕਦਮ ਚੁੱਪ ਹੋ ਗਏ ਸਾਰੇ, ਹੋ ਗਈਆਂ ਗੱਲਾਂ, ਆਹ ਗੱਲਾਂ ਬੰਦ ਹੋਣੀਆਂ ਚਾਹੀਦੀਆਂ। ਤੁਹਾਨੂੰ ਸਾਰੇ ਦੇਖ ਰਹੇ ਨੇ। ਮਾਪਿਆਂ ਨੂੰ ਬੇਨਤੀ ਹੈ ਵੀ ਆਪਣੀਆਂ ਗੱਲਾਂ ਘਟਾ ਕੇ ਤੁਸੀਂ ਬੱਚਿਆਂ ਨੂੰ ਫੋਕਸ ਕਰਨ ਦਿਓ ਦਸਤਾਰਾਂ ਦੇ ਉੱਤੇ ਜਾਂ ਆਪਣੇ ਇੱਥੇ ਜੋ ਵੀ ਨੇ, ਹਨਾ।
ਓਏ ਸ਼ੂ ਲਾ ਕੇ ਆਈ ਮਾੜਾ ਬੰਦ ਹੋ ਗਿਆ, ਸ਼ੂ ਲਾ ਕੇ ਆਈ।
ਸੋ ਆਪਣੀਆਂ ਗੱਲਾਂ ਦਾ ਅਸੀਂ ਤਿਆਗ ਕਰੀਏ ਸਾਰੇ ਜਾਣੇ। ਬਹੁਤ ਸੋਹਣੇ ਲੱਗਦੇ ਸਾਰੇ ਬੈਠੇ ਹੋਏ, ਸਜੇ ਹੋਏ ਤੇ ਜਿਹੜੇ ਤਿਆਰੀਆਂ ਕਰ ਰਹੇ ਨੇ। ਪੋਣੀ ਹੋ ਗਈ ਪੱਗਾਂ ਦੀ ਸਾਰਿਆਂ ਦੀ ਜੀ? ਹੋ ਗਈ ਹੈ, ਬਸ ਠੀਕ ਆ। ਥੋੜਾ ਟਾਈਮ ਤੇ ਆਪਾਂ ਤੁਹਾਨੂੰ ਜੈਸ ਨੋ ਕਰਦੇ ਹਾਂ ਵੀ ਕਿੰਨੇ ਟਾਈਮ 'ਚ ਆਪਾਂ ਸ਼ੁਰੂਆਤ ਕਰਦੇ ਹਾਂ।
ਬਿਲਕੁਲ ਬਹੁਤ ਸੋਹਣੇ ਲੱਗਦੇ ਹੋ ਏਦਾਂ ਬੱਚੇ ਸ਼ਾਂਤ ਬੈਠੇ। ਮੈਂ ਫਿਰ ਕਿਹਾ ਯਾਰ, ਗੱਲਾਂ ਨਹੀਂ ਮਾਰਨੀਆਂ ਉਹਨਾਂ ਟਾਈਮ ਜਿੰਨਾ ਟਾਈਮ ਅਸੀਂ ਸਟਾਰਟ ਨਹੀਂ ਕਰਾਉਂਦੇ। ਜਲਦੀ ਤੋਂ ਜਲਦੀ ਆਪਣੀਆਂ ਪੂਰੀਆਂ ਕਰ ਲਓ ਜੀ। ਮੈਂ ਦੋ ਮਿੰਟ ਦਾ ਟਾਈਮ ਦਿੱਤਾ ਸੀ, ਲੇਕਿਨ ਟਾਈਮ ਵੱਧ ਹੋ ਚੁੱਕਿਆ ਆ। ਸੋ ਪਲੀਜ਼ ਆਪਣੀਆਂ ਤਿਆਰੀਆਂ ਖਿੱਚ ਲਓ। ਥੋੜੀ ਦੇਰ ਦੇ ਵਿੱਚ ਆਪਾਂ ਦਸਤਾਰਾਂ ਦਮਾਲੇ ਸਟਾਰਟ ਕਰ ਦੇਣੇ ਨੇ। ਪੰਦਰਾਂ ਸਾਲ ਤੋਂ ਉਮਰ ਤੋਂ ਵੱਧ ਦਾ ਬੱਚਾ ਨਾ ਬੈਠਿਆ ਹੋਵੇ, ਉਹ ਬੱਚੇ ਬਾਅਦ ਵਿੱਚ ਆਪਾਂ ਦੂਸਰੇ ਰਾਊਂਡ ਦੇ ਵਿੱਚ ਲੈ ਲੈਣੇ ਨੇ।
ਚੱਲ ਚੱਲੀ ਜਾਂਦਾ ਵੀਰ ਜੀ ਇਹ ਤਾਂ। ਹੈ, ਚਾਰਜਰ ਵੀ ਚੱਲ ਰਿਹਾ। ਆ ਇਹਨਾਂ ਤੇ ਕੀ ਕਰਨਾ ਵੀਰ ਜੀ?
ਇਹ ਬੇਨਤੀਆਂ ਨੂੰ ਪ੍ਰਵਾਨ ਕਰਨਾ ਆ।
ਇੱਕ ਬੇਨਤੀ, ਜਿਹੜੇ ਮੇਰੇ ਵੀਰ ਖੜੇ ਨੇ ਨਾ, ਇਹ ਕਿਰਪਾ ਕਰਕੇ ਬੈਠਣ ਕਰਨ, ਚਾਹੇ ਟੀਚਰ ਸਾਹਿਬਾਨ ਨੇ, ਭਾਵੇਂ ਕੋਈ ਵੀ ਹੈ, ਸਾਰੇ ਬੈਠਣ ਦੀ ਕਿਰਪਾ ਕਰੋ।
ਦਿਖਾਤਾ ਵੀਰ ਜੀ।
ਆਪਾਂ ਨੇ ਅੱਜ ਇੱਕ ਜਿਵੇਂ ਛੋਟੇ ਸਾਹਿਬਜ਼ਾਦੇ ਦਾ ਇਤਿਹਾਸ ਰਚਿਆ ਸੀ, ਸਾਡਾ ਅਸਲ ਮੇਨ ਮਕਸਦ ਇਹ ਹੈ ਤੁਹਾਨੂੰ ਇੱਥੇ ਇਕੱਠੇ ਕਰਨ ਦਾ ਵੀ ਤੁਹਾਨੂੰ ਛੋਟੇ ਸਾਹਿਬਜ਼ਾਦੇ ਦੀ ਸ਼ਹਾਦਤ ਤੋਂ ਜਾਣੂ ਵੀ ਕਰਵਾਉਣਾ। ਨਾਲ
ਕੀ ਮੀਡੀਆ ਮੂਹਰੇ ਆਈ ਜਾਂਦਾ।
ਆਪਣਾ ਰੌਲਾ ਬਹੁਤ ਘੱਟ, ਕੋਈ ਕੋਈ ਵੀ ਵਿਅਕਤੀ ਖੜਾ ਨਾ ਹੋਵੇ, ਭਾਵੇਂ ਟੀਚਰ ਸਾਹਿਬਾਨ ਨੇ, ਕੋਈ ਵੀ, ਉਹਨੂੰ ਬੈਠਣ ਦੀ
ਪਤਾ ਲੱਗਣਾ ਚਾਹੀਦਾ ਮਹਾਂਪੁਰਸ਼ਾਂ
ਇੱਥੇ ਹੀ ਬਹਿ ਜਾ, ਆ ਜਾ।
ਕਿਰਪਾਲਤਾ ਕਰਨ, ਤਾਂ ਜੋ ਆਪਾਂ ਬੜੇ ਪਿਆਰ ਦੇ ਨਾਲ ਇਸ ਪ੍ਰੋਗਰਾਮ ਨੂੰ ਵਧੀਆ ਕਰਨ ਦੀ ਕੋਸ਼ਿਸ਼ ਕਰੀਏ। ਇਹ ਪਹਿਲਾ ਪ੍ਰੋਗਰਾਮ ਹੈ ਆਪਣੇ ਇੱਥੇ ਖੰਨੇ ਸ਼ਹਿਰ ਦਾ, ਬੱਚਿਆਂ ਨੂੰ ਇਕੱਠੇ ਕਰਿਆ ਪੱਚੀ ਦਸੰਬਰ ਦਾ।
ਇੱਕ ਬੱਚਿਆਂ ਨੂੰ ਬੇਨਤੀ ਹੋਰ ਹੈ ਕਿ ਤੁਹਾਨੂੰ ਦਿੱਤੇ ਸਮੇਂ ਦੇ ਮੁਤਾਬਕ ਹੀ ਦਸਤਾਰ ਸਜਾਣੀ ਹੋਏਗੀ, ਔਰ ਜਿਹੜੇ ਬੱਚੇ ਨੇ ਦਸਤਾਰ ਸਜਾ ਲਈ ਉਹ ਆਪਣੀ ਸੀਟ ਤੇ ਖੜਾ ਹੋ ਕੇ ਜੈਕਾਰਾ ਲਾਏਗਾ ਤੇ ਉਹਦਾ ਨਾਮ ਲਿਖਿਆ ਜਾਊਗਾ ਸੀਰੀਅਲ ਵਾਈਜ਼। ਸਾਡੇ ਭਾਈ ਸਾਹਿਬ ਨਾਲ ਨਾਲ ਜਾਂ ਖੁਦ ਮੈਂ ਆਪ ਨਾਮ ਲਿਖਦਾ ਜਾਊਂਗਾ। ਬਸ ਉਸ ਟਾਈਮ ਤੱਕ ਤੁਸੀਂ ਆਪਣਾ ਦਸਤਾਰ ਸਜਾ ਕੇ ਖੜੇ ਹੋ ਜਾਣਾ ਆ। ਬਾਅਦ ਵਿੱਚ ਤੁਸੀਂ ਜਾ ਕੇ ਬਹਿ ਕੇ ਕੋਈ ਦਸਤਾਰ ਐ ਐ ਹੱਥ ਨਾ ਲਾਇਓ, ਪਹਿਲਾਂ ਹੀ ਆਪਣੀ ਪੂਰੀ ਤਸੱਲੀ ਦੇ ਨਾਲ ਦਸਤਾਰ ਨੂੰ ਸਜਾ ਲਿਓ। ਬਿਲਕੁਲ ਕਾਹਲੀ ਨਾ ਕਰਿਓ, ਬਾਰਾਂ ਮਿੰਟ ਬਹੁਤ ਜ਼ਿਆਦਾ ਹੁੰਦੇ ਨੇ, ਠੀਕ ਹੈ? ਜੇ ਕਹੋਗੇ ਤਾਂ ਤੇਰਾਂ ਮਿੰਟ ਬਾਬਾ ਜੀ ਨਾਨਕ ਜੀ ਆਪਾਂ ਪੂਰਾ ਕਰ ਦਿੰਦੇ ਆ, ਤੇਰਾਂ ਮਿੰਟ ਦੇ ਦਿੰਦੇ ਆ, ਲੇਕਿਨ ਕੋਈ ਵੀ ਬੱਚਾ ਇਹਨਾਂ ਤੇਰਾਂ ਮਿੰਟਾਂ ਤੋਂ ਬਾਅਦ ਇਸ ਤਰ੍ਹਾਂ ਇਸ ਤਰ੍ਹਾਂ ਦਸਤਾਰ ਨੂੰ ਨਾ ਕਰੇ। ਤੇ ਜਿਹੜਾ ਬੱਚਾ ਸਜਾ ਲੇਗਾ ਉਹ ਆਪਣੀ ਸੀਟ ਤੇ ਖੜਾ ਹੋ ਜਾਊਗਾ ਤੇ ਜੈਕਾਰਾ ਲਗਾ ਕੇ ਫਤਿਹ ਬੁਲਾ ਕੇ, ਤੇ ਉਸ ਤੋਂ ਬਾਅਦ ਉਹਦਾ ਨਾਮ ਉੱਪਰ ਨੋਟ ਕਰ ਲਿਆ ਜਾਏਗਾ ਕਿ ਕਿਹੜਾ ਬੱਚਾ ਆ। ਮੈਂ ਫਿਰ ਕਹਿ ਰਿਹਾ, ਜੇ ਕਿਸੇ ਦਾ ਨਾਮ ਨਹੀਂ ਲਿਖਿਆ ਗਿਆ ਤਾਂ ਕਿਰਪਾ ਕਰਕੇ ਨਾਮ ਲਿਖਵਾ ਲਓ। ਬਾਅਦ ਵਿੱਚ ਅਸੀਂ ਪੁੱਛਾਂਗੇ ਤੁਹਾਡਾ ਨਾਮ ਕੀ ਹੈ, ਤੇ ਜੇ ਨਾਮ ਨਾ ਆਇਆ ਫਿਰ ਔਖਾ ਹੋ ਜਾਏਗਾ, ਠੀਕ ਹੈ ਨਾ ਜੀ? ਹਾਂਜੀ, ਦੱਸੋ ਜੀ, ਰੈਡੀ ਹੋ ਸਾਰੇ? ਕੋਈ ਰਹਿ ਗਿਆ ਹੋਵੇ ਮੈਨੂੰ ਦੱਸ ਦਿਓ, ਫਿਰ ਮੈਂ ਸਟਾਰਟ ਕਰਵਾਵਾਂ। ਹਾਂਜੀ, ਦੇਖੋ ਜੀ, ਪੂਰੇ ਗਿਆਰਾਂ ਵਜੇ
ਆ ਤਾਂ ਫਿਰ ਬੰਦ ਵੀਹ ਮਿੰਟ ਪਹਿਲਾਂ।
ਗਿਆਰਾਂ ਵਜੇ ਸਟਾਰਟ ਕਰਾ ਦੇਣਾ ਜੀ ਆਪਾਂ ਨੇ। ਉਸ ਤੋਂ ਬਾਅਦ ਤੁਹਾਡਾ ਟਾਈਮ ਤੁਹਾਡੇ ਸਾਹਮਣੇ ਚੱਲ ਪੈਣਾ ਆ, ਆਪਣਾ ਨੋਟ ਕਰ ਲਓ।
ਉਹ ਦੇਖੀ।
ਗਿਆਰਾਂ ਵਜੇ ਰਾਈਟ ਸਟਾਰਟ ਹੋ ਜਾਣਾ ਜੀ, ਤੇਰਾਂ ਮਿੰਟ ਮਿਲਣਗੇ, ਇੱਕ ਮਿੰਟ ਗ੍ਰੇਸ ਮਾਰਕ ਦਾ ਹੋ ਗਿਆ। ਹੁਣ ਤੁਹਾਨੂੰ ਬਾਰਾਂ ਮਿੰਟਾਂ ਦੇ ਵਿੱਚ ਦਸਤਾਰ ਸਜਾਣੀ ਹੈ। ਹੈਲੋ ਹੈਲੋ,
ਯਾਰ, ਐਂਡਰੋਇਡ ਤੇ ਨਾ ਆਈਫੋਨ ਵਾਲੇ ਸਿਸਟਮ ਫੀਚਰ ਲਿਆਉਣੇ ਆਪਾਂ, ਕਿੱਦਾਂ ਲਿਆ ਸਕਦੇ ਹਾਂ?
ਸੋ ਟਾਈਮ ਕਿਤੇ ਦਾ ਅੜਤਾਲੀ ਦੱਸ ਰਿਹਾ
ਐਂਡਰੋਇਡ 'ਚ ਨਾ ਆਈਫੋਨ ਵਾਲੇ ਫੀਚਰ ਲੈ ਕੇ ਆਉਣੇ, ਕਿੱਦਾਂ ਲੈ ਕੇ ਆ ਸਕਦੇ ਹਾਂ? ਕਿਹੜਾ ਐਪ?
ਐਪ ਤਾਂ ਕੀ ਕਰਨਾ, ਦੇਖੀ ਖੜਾ ਹੀ ਆ ਸਾਲਾ।
ਬੈਕ ਕਰਨ ਵਾਲਾ ਤਾਂ ਹੈਗਾ ਹੀ ਆ।
ਜਿਹੜਾ ਟਾਈਮ ਆ ਇਸ ਤੁਹਾਨੂੰ ਗਾਈਡ ਕਰਾਂਗੇ ਸਾਰਾ।
ਉਹ ਜਿੱਦਾਂ ਆਈਫੋਨ 'ਚ ਨਹੀਂ ਸਾਰੇ ਐਪ ਆਉਂਦੇ, ਉੱਦਾਂ ਕਰਦਾ ਯਾਰ।
ਤਿੰਨ ਤਿੰਨ ਮਿੰਟ, ਦੋ ਦੋ ਮਿੰਟ ਦਾ ਤੁਹਾਨੂੰ ਸਮਾਂ ਦਿੱਤਾ, ਦਸ ਮਿੰਟ ਦਾ ਸਮਾਂ, ਦਸ ਮਿੰਟ ਵਿੱਚ ਬਹੁਤ ਵਧੀਆ ਦਸਤਾਰਬੰਦੀ ਹੈ ਔਰ ਬਹੁਤ ਸੁੰਦਰ ਦਸਤਾਰ ਸਜਾਉਣੀ ਹੈ।
ਆ ਇੱਥੇ ਹੀ, ਇੱਕ ਮਿੰਟ। ਹੂੰ ਹੂੰ
ਜਿਹੜਾ ਫਸਟ ਆਏਗਾ, ਸੈਕੰਡ ਆਏਗਾ, ਥਰਡ ਆਏਗਾ, ਗੁਰਦੁਆਰਾ ਸ੍ਰੀ ਕੰਕਰ ਸਾਹਿਬ ਪ੍ਰਬੰਧਕ ਕਮੇਟੀ ਵੱਲੋਂ ਬੜਾ ਵਧੀਆ ਸਨਮਾਨ ਦਿੱਤਾ ਜਾਵੇ।
ਯਾਰ ਕੀ ਆ ਥੋੜੀ ਅਪਡੇਟ
ਬਹੁਤ ਕੀਮਤੀ ਚੀਜ਼ਾਂ ਬਣਾਈਆਂ ਨੇ। ਤੁਹਾਡੇ ਸਾਡਾ ਜਿਹੜਾ ਵਿਰਸਾ ਇਤਿਹਾਸ ਆ, ਉਹ ਜਾਣੂ ਕਰਾਉਣ ਦਾ ਇੱਕ ਛੋਟਾ ਜਿਹਾ ਉਪਰਾਲਾ ਹੈ,
ਐਵੇਂ ਉਹਨਾਂ ਦੇ ਕੈਮਰੇ ਨਾਲ ਤਾਂ ਆਪਣੀ ਆਈਫੋਨ ਵਾਲੀ ਜ਼ਿਆਦਾ ਵਧੀਆ ਕੁਆਲਿਟੀ ਹੈ ਜੀ।
ਕਹਿੰਦੀ
ਸੋ ਆਪ ਜੀ ਜ਼ਰੂਰ ਫਾਇਦਾ।
ਉਹ ਵੀ ਕਿਵੇਂ ਫਟੀ ਫਟੀ
ਜਿਨ੍ਹਾਂ ਕੋਲ ਸ਼ੀਸ਼ਾ ਨਹੀਂ ਹੈਗਾ ਹਜੇ ਵੀ ਦੱਸ ਦਿਓ।
ਆਈਫੋਨ ਆਈਫੋਨ ਆ ਵੀਰੇ।
ਚਲੋ, ਤਕਰੀਬਨ ਸਾਰਿਆਂ ਕੋਲ ਆ ਚੁੱਕੇ ਨੇ। ਆਹ ਦੋ ਸ਼ੀਸ਼ੇ ਪਏ ਫਾਲਤੂ ਹੈ ਬੇਟਾ, ਇੱਕ ਆਹ ਇੱਕ ਛੋਟਾ ਸ਼ੀਸ਼ਾ ਦੇ ਦਿਓ ਮੈਨੂੰ,
ਸੈਕਟਰੀ ਦਾ ਨਾ ਫੋਨ ਬਹੁਤ
ਹੈਂ?
ਲਿਓ, ਮੇਰੇ ਤੋਂ ਲੈ ਲਿਓ, ਫੜਾਓ।
ਸੈਕਟਰੀ ਦਾ ਫੋਨ ਬਹੁਤ ਨਾ ਘੱਟ ਆਈਫੋਨ
ਕਿਹੜਾ?
ਉਹ ਪੁੱਤ, ਮੋਬਾਈਲ 'ਚ ਨਹੀਂ ਬਣਾਉਣਾ।
ਆਈਫੋਨ
ਬਾਕੀ ਨਾਲੇ ਬੰਨਣਾ ਸਟਾਰਟ ਨਾ ਕਰੋ, ਬੰਨਣਾ ਸਟਾਰਟ ਨਾ ਕਰੋ। ਬਾਹਰ ਦੋ ਜਿਹੜੇ ਸ਼ੀਸ਼ਾ ਲੈਣ ਗਏ ਹੋਏ ਨੇ, ਆ ਲੈਣ ਤੋਂ ਜਦੀ ਆਪਾਂ ਨੇ ਗਿਆਰਾਂ ਵਜੇ ਸਟਾਰਟ ਕਰਾ ਦੇਣਾ ਜੀ। ਬਾਕੀ ਜਿਹੜੇ ਬੱਚੇ ਅਲੱਗ-ਅਲੱਗ ਜਿਵੇਂ ਕਿ ਕਵਿਤਾਵਾਂ,
ਸਾਲੇ ਆਉਂਦੇ ਹੀ ਨਹੀਂ।
ਦੁਬਾਰਾ ਸਰਚ ਮਾਰਨ ਦੇ।
ਵਾਰ ਜਿਹਦੇ ਵਿੱਚ ਵੀ ਭਾਗ ਲਿੱਤਾ ਹੋਇਆ, ਜਿਨ੍ਹਾਂ ਦਾ ਨਾਮ ਨਹੀਂ ਲਿਖਿਆ ਗਿਆ, ਉਹ ਆਪਣਾ ਉਧਰ ਮੈਡਮ ਜੀ ਕੋਲ ਨਾਮ ਲਿਖਵਾ ਦਿਓ।
ਆਈਫੋਨ ਫੀਚਰ ਭਰਨਾ ਕੱਲਾ ਆਈਫੋਨ।
ਇਹ ਤਾਂ ਤੇਰਾ ਜ਼ਿਆਦਾ।
ਆਏ ਨਹੀਂ।
ਇੱਕ ਮਿੰਟ, ਸ਼ੀ ਸ਼ੀ ਸ਼ੀ।
ਵਾਹਿਗੁਰੂ khalsa, Waheguru ji ਕੀ ਫਤਿਹ।
ਸਾਲਾ ਆਉਂਦਾ ਹੀ।
ਚੱਲ ਛੱਡ ਪਰਾਂ ਪਰੇ।
ਇਹ ਵੀ ਸਾਲੇ ਪੈਸੇ।
ਹਾਂਜੀ, ਵਾਹਿਗੁਰੂ ਜੀ ਕਾ khalsa, Waheguru ji ਕੀ ਫਤਿਹ। ਜਿਹੜੇ ਬੱਚੇ ਕਵਿਤਾ ਕਵੀਸ਼ਰੀ ਵਾਲੇ ਨੇ, ਉਹਨਾਂ ਨੂੰ ਬੇਨਤੀ ਹੈ ਜੀ, ਉਹ ਉੱਪਰ ਦਰਬਾਰ ਸਾਹਿਬ 'ਚ ਹਾਲ 'ਚ ਉੱਥੇ ਪਹੁੰਚੋ ਤੇ ਦਰਬਾਰ ਹਾਲ ਦੇ ਵਿੱਚ ਉੱਥੇ ਮੁਕਾਬਲੇ ਹੋਣਗੇ ਸਾਰੇ ਬੱਚਿਆਂ ਦੇ। ਫਿਲਹਾਲ ਸਾਰਿਆਂ ਨੇ ਜਿੱਥੇ ਵੀ ਸਾਰੇ ਬੱਚੇ ਨਾ ਇੱਧਰ ਬਹਿ ਜਾਓ ਇੱਕ ਇੱਕ ਸਾਈਡ, ਸਾਰਿਆਂ ਦੀ ਇੱਕ ਗਰੁੱਪ ਫੋਟੋ ਹੋ ਜਾਊਗੀ।
ਮੈਨੂੰ ਤਾਂ ਲੱਗਦਾ ਨਹੀਂ ਹੈਗਾ ਇਹ 'ਚ।
ਇੱਧਰ ਆ ਜਾਓ ਸਾਰੇ ਬੱਚੇ,
ਹੈ ਨਹੀਂ। ਨਹੀਂ ਤਾਂ ਸਾਲਾ ਆ ਜਾਂਦਾ ਹੁੰਦਾ, ਪਤਾ ਨਹੀਂ ਕਾਹਤੇ ਨਹੀਂ ਆਉਂਦਾ।
ਇੱਧਰ ਆ ਜਾਓ। ਹਾਂਜੀ ਜੀ, ਜਿਹੜਾ ਕਵਿਤਾ ਮੁਕਾਬਲਾ ਹੋਣਾ ਉਹ ਦਰਬਾਰ ਸਾਹਿਬ ਦੇ ਵਿੱਚ ਹੋਵੇਗਾ ਤੇ ਦਸਤਾਰ ਮੁਕਾਬਲਾ ਇੱਥੇ ਹੋਵੇਗਾ, ਕਿਉਂਕਿ ਸਮਾਂ ਜਿਹੜਾ ਆਪਣੇ ਕੋਲ ਉਹ ਸੀਮਤ ਹੈ। ਬਿਲਕੁਲ।
ਬੱਚੇ ਕਿਰਪਾ ਕਰਕੇ ਇੱਕ ਵਾਰੀ ਉੱਧਰ ਦੇਖੋ, ਇਹ ਅਖਬਾਰ ਦੇ ਵਿੱਚ ਆਪਾਂ ਨੇ ਨਿਊਜ਼ ਭੇਜਣ।
ਮੈਨੂੰ ਪੱਗ ਬੰਦੇ ਦੀ ਇੱਦੀ ਸੋਹਣੀ ਲੱਗਦੀ ਆ।
ਸਾਰੇ ਬੱਚੇ ਇੱਕ ਵਾਰੀ ਉੱਧਰ ਦੇਖੋ, ਤਿੰਨ ਚਾਰ ਐਂਗਲ ਤੋਂ ਫੋਟੋ ਖਿੱਚੀ ਜਾਊਗੀ। ਬੈਠੋ ਬੇਟਾ, ਬੈਠੋ। ਕੋਈ ਨਹੀਂ ਪੁੱਤ, ਬਾਅਦ ਚ।
ਮੈਂ ਪੱਗ ਸੋਹਣੀ ਬੰਨ੍ਹਦਾ, ਪਰ ਬੜੀ ਬਹੁਤ ਬੰਨ੍ਹਦਾ।
ਆ
ਹਾਂ, ਪੱਗ ਪੱਗ ਬੜੀ ਬਹੁਤ ਬੰਨ੍ਹਦਾ ਇਹ।
ਇੱਕ ਉੱਥੋਂ ਲੈ ਲਓ।
ਨਹੀਂ, ਉਹਦੇ ਮੂੰਹ ਦੇ ਹਿਸਾਬ ਨਾਲ ਵੱਡੀ ਨਹੀਂ ਲੱਗਦੀ ਵੈਸੇ।
ਉਹ ਨਾ ਹੁਣ ਛੋਟੀ ਕਰਤੀ ਹੋਣੀ, ਨਹੀਂ ਪਹਿਲਾਂ।
ਆ ਰਿਹਾ ਤੁਹਾਡਾ ਲਾਈਵ? ਤੁਹਾਡਾ ਲਾਈਵ ਚੱਲ ਰਿਹਾ ਨਹੀਂ ਸਾਡਾ?
ਇੱਥੇ ਬੈਠ ਕੇ ਗੱਲਾਂ ਨਾ ਕਰੋ, ਇੱਥੇ ਬੈਠ ਕੇ ਗੱਲਾਂ ਨਾ ਕਰੋ, ਖਿੱਚ ਰਿਹਾ ਸਾਰਾ ਕੁਛ।
ਹੈਂ? ਅੱਛਾ ਬਾਈ।
ਹਾਂ, ਠੀਕ ਹੈ। ਤੇ ਇਸ ਕਰਕੇ ਸਵਾਲ ਸਵਾਲ ਦੀ ਕੋਈ ਜ਼ਰੂਰਤ ਨਹੀਂ, ਇੱਧਰ ਬੱਚੇ ਸਾਰੇ ਲਿਖਾਉਂਦੇ ਨੇ ਦਸਤਾਰ।
ਤੇ
ਹਾਂਜੀ, ਜਿਹੜੇ ਬੱਚਿਆਂ ਨੇ ਡਬਲ ਮੁਕਾਬਲੇ 'ਚ ਭਾਗ ਲਿਆ ਵੀ ਦਸਤਾਰ ਵੀ ਉਹਨਾਂ ਨੇ ਸਜਾਉਣੀ ਆ ਤੇ ਦੂਜੇ ਨੰਬਰ ਤੇ ਉਹਨਾਂ ਨੇ ਕਵਿਤਾ ਮੁਕਾਬਲੇ 'ਚ ਭਾਗ ਲਿਆ, ਉਹ ਬਾਅਦ ਵਿੱਚ ਆਪਾਂ ਉਹਨਾਂ ਨੂੰ ਕਰ ਲਾਂਗੇ, ਕੋਈ ਗੱਲ ਨਹੀਂ। ਪਹਿਲਾਂ ਇੱਕ ਮੁਕਾਬਲਾ ਪੂਰਾ ਕਰ ਲਓ, ਠੀਕ ਹੈ। ਸੋ ਪਹਿਲਾਂ ਦਸਤਾਰ ਮੁਕਾਬਲਾ ਇੱਥੇ ਜ਼ਰੂਰੀ ਹੈ ਪਹਿਲਾਂ, ਉਸ ਤੋਂ ਬਾਅਦ ਕਵਿਤਾ ਮੁਕਾਬਲਾ ਤੁਹਾਡਾ ਕੀਤਾ ਜਾਊਗਾ, ਠੀਕ ਹੈ ਜੀ। ਸੋ ਬਾਅਦ ਵਿੱਚ ਬੇਨਤੀ ਫਿਰ ਕਰ ਦਿੱਤੀ ਜਾਵੇਗੀ ਸਾਰਿਆਂ ਨੂੰ। ਤੇ ਸਾਰੇ ਹੁਣ ਦਸਤਾਰ ਮੁਕਾਬਲੇ 'ਚ ਰੈਡੀ ਹੋ ਜੀ, ਤਿਆਰ ਹੋ? ਠੀਕ ਹੈ ਜੀ।
ਸਾਰੇ ਬੱਚੇ ਧਿਆਨ ਕਰੋ, ਪਚਵੰਜਾ ਤੇ ਜੈਕਾਰਾ ਲੱਗ ਜਾਏਗਾ। ਜਦੇ ਤੁਸੀਂ ਆਪਣੀਆਂ ਦਸਤਾਰਾਂ ਦਮਾਲੇ ਬੰਨਣੇ ਸ਼ੁਰੂ ਕਰ ਦੇਣੇ ਨੇ। ਚੁਰੰਜਾ ਸੈਕਿੰਡ ਤੇ ਪੰਦਰਾਂ ਸਕਿੰਟ ਹੋ ਚੁੱਕੇ ਨੇ, ਚੌਦਾਂ ਚੁਰੰਜਾ ਮਿੰਟ ਤੇ ਪੰਦਰਾਂ ਸਕਿੰਟ, ਅਠਾਰਾਂ ਹੋ ਗਏ, ਵੀਹ ਹੋ ਗਏ ਜੀ। ਨੋਟ ਕਰ ਲਓ, ਪਚਵੰਜਾ ਤੇ ਸਟਾਰਟ ਹੋ ਜਾਣਾ ਜੈਕਾਰਾ ਲਗਾ ਕੇ। ਸਾਰੇ ਬੱਚੇ ਫਟਾਫਟ ਆਪਣੀ ਪੋਜੀਸ਼ਨ ਲੈ ਲੈਣ। ਇਹਦੀ ਮਾੜੀ ਆਵਾਜ਼ ਘਟਾਈ।
ਸ਼ਬਦ ਤੇ ਜਿਹੜੇ ਬੱਚਿਆਂ ਨੇ ਕਵਿਤਾਵਾਂ ਕਰਨੀਆਂ ਨਾ, ਉੱਪਰ ਦਰਬਾਰ ਸਾਹਿਬ ਚੱਲਣ ਦੀ ਕਿਰਪਾਲਤਾ ਕਰਨ ਜੀ।
ਬਹਿ ਜਾ, ਇੱਥੇ ਹੀ ਬਹਿ ਜਾ ਜਿੱਥੇ ਮਰਜੀ।
ਜਿਹੜੇ ਬੱਚੇ ਭਾਗ ਲੈ ਰਹੇ ਨੇ, ਉਹ ਬੈਠੇ ਰਹਿਣ, ਉਹਨਾਂ ਨੂੰ ਵੀ ਟਾਈਮ ਦਿੱਤਾ ਜਾਵੇਗਾ।
ਸ਼ੀਸ਼ਾ ਉਹ ਨਹੀਂ ਹੈਗਾ।
ਤਾਂ ਆਪਾਂ ਕੋਸ਼ਿਸ਼ ਕਰਨੀ ਵੀ ਆਪਾਂ ਨੇ ਰਲ ਮਿਲ ਕੇ ਸਾਰਿਆਂ ਨੇ ਪ੍ਰੋਗਰਾਮ ਨੂੰ ਨੇਪਰੇ ਚਾੜਨਾ ਜੀ।
ਉਹ ਵੀ ਉਹ ਵੀ ਮੈਂ ਮੈਂ ਪਹਿਲਾਂ ਜਿਹੜੇ ਬੱਚੇ ਦਸਤਾਰ 'ਚ ਭਾਗ ਲੈ ਲਓ, ਉਹਨਾਂ ਨੂੰ ਬਾਅਦ 'ਚ ਉੱਪਰ ਵੀ ਟਾਈਮ ਦੇ ਦਿੱਤਾ ਜਾਊਗਾ ਸ਼ਬਦਾਂ ਦੇ ਵਿੱਚ।
ਹੈਂ?
ਲੋ ਜੀ, ਪੰਜ ਸਕਿੰਟ ਰਹਿ ਗਏ। ਚਾਰ, ਸੱਤ, ਅੱਠ, ਨੌ, ਲੋ ਜੀ ਸਟਾਰਟ। ਬੋਲੇ ਸੋ ਨਿਹਾਲ। ਬਸ ਬੜੇ ਹੀ ਆਰਾਮ ਦੇ ਨਾਲ ਵਾਹਿਗੁਰੂ ਜੀ ਅੱਗੇ ਕਰਕੇ ਅਰਦਾਸ, ਨਾਲੇ ਮਨ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਜੀ ਦਾ ਜਾਪ ਕਰਦੇ ਚਲੇ ਚਲੋ ਤੇ ਦਸਤਾਰਾਂ ਸਜਾਓ। ਕੋਈ ਵੀ ਜਲਦਬਾਜ਼ੀ ਨਾ ਕਰਿਓ, ਬਹੁਤ ਸੋਹਣਾ ਸਮਾਂ ਆ ਤੁਹਾਡੇ ਕੋਲ, ਵਾਧੂ ਟਾਈਮ ਦਿੱਤਾ ਗਿਆ ਆ। ਤੁਸੀਂ
ਕੀ ਬੰਨਣਾ?
ਤੁਹਾਡੀ ਪੰਦਰਾਂ ਆ ਜਾਂਦੀ ਹੈ ਜੀ, ਤੁਹਾਡੀ ਵੀ ਓਕੇ, ਮੈਨੂੰ ਲੱਗਦਾ ਤੁਸੀਂ ਦੋ ਹੀ, ਕੋਈ ਨਹੀਂ, ਬੱਚੇ ਹਲੇ ਹੋਰ ਆ ਜਾਣਗੇ।
ਅੱਛਾ।
ਬੇਟਾ, ਉਹ ਬੇਟਾ ਦਸਤਾਰ ਪੈਰਾਂ 'ਚ ਨਾ ਰੱਖ। ਦਮਾਲਾ ਸਜਾ ਰਿਹਾ। ਜਿਹੜੇ ਇਹ ਕੰਪੀਟੀਸ਼ਨ ਹੁੰਦੇ ਨੇ, ਇਹ ਤੁਹਾਨੂੰ ਮੋਟੀਵੇਟ ਕਰਦੇ ਨੇ ਕਿ ਸੋਹਣੀਆਂ ਦਸਤਾਰਾਂ ਕਿੱਦਾਂ ਸਜਾਣੀਆਂ ਨੇ। ਘੱਟ ਸਮੇਂ ਦੇ ਵਿੱਚ ਵਧੀਆ ਦਸਤਾਰ ਸਿੱਖਣ ਦੇ ਲਈ ਅਜਿਹੇ ਉਪਰਾਲੇ ਹੁੰਦੇ ਰਹਿਣੇ ਚਾਹੀਦੇ ਨੇ, ਤਾਂ ਜੋ ਸਾਨੂੰ ਸਿੱਖੀ ਦੇ ਨਾਲ ਪਿਆਰ ਹੋ ਸਕੇ। ਦਸਤਾਰਾਂ ਸਜਾਈਏ, ਸਾਨੂੰ ਦਸਤਾਰਾਂ ਮਿਲੀਆਂ ਨੇ ਸਜਾਉਣ ਦੇ ਲਈ।
ਹਾਂਜੀ, ਬੇਨਤੀ ਹੈ ਜੀ ਸਾਰੇ ਬੱਚਿਆਂ ਨੂੰ ਜਿਹੜੇ ਕਵਿਤਾ ਕਵੀਸ਼ਰੀ ਵਾਲੇ ਨੇ ਜਾਂ ਜਿਨ੍ਹਾਂ ਨੇ ਜਾਣਾ ਹੈ, ਕੋਈ ਸਾਹਿਬਜ਼ਾਦਿਆਂ ਦੇ ਨਾਮ ਬੋਲਣਾ ਚਾਹੁੰਦਾ ਹੈ, ਕੋਈ ਕਵਿਤਾ ਹੈ ਗੁਰੂ ਪਾਤਸ਼ਾਹ ਦੇ ਜੀਵਨ ਨਾਲ ਸੰਬੰਧਿਤ, ਤੁਸੀਂ ਕੁਝ ਵੀ ਬੋਲਣਾ ਚਾਹੁੰਦੇ ਹੋ ਤੁਸੀਂ ਆ ਸਕਦੇ ਹੋ ਇਹ ਮੁਕਾਬਲੇ ਤੋਂ ਬਾਅਦ ਦਰਬਾਰ ਸਾਹਿਬ ਦੇ ਅੰਦਰ। ਸੋ ਸਾਰੇ ਬੱਚਿਆਂ ਨੂੰ ਫਿਰ ਤੋਂ ਬੇਨਤੀ ਹੈ ਜੀ, ਜੇ ਕੋਈ ਕੋਈ ਬਾਣੀ ਦਾ ਜਾਪ ਸੁਣਾਉਣਾ ਚਾਹੁੰਦਾ ਹੈ ਜਾਂ ਮੂਲ ਮੰਤਰ ਸੁਣਾਉਣਾ ਚਾਹੁੰਦਾ ਹੈ, ਸਾਹਿਬਜ਼ਾਦਿਆਂ ਦਾ ਨਾਮ ਸੁਣਾਉਣਾ ਚਾਹੁੰਦਾ ਹੈ, ਜਿਹੜਾ ਵੀ ਤੁਹਾਡਾ ਮਨ ਕਰਦਾ ਹੈ, ਜਿੰਨਾ ਵੀ ਤੁਹਾਨੂੰ ਆਉਂਦਾ ਹੈ, ਤੁਸੀਂ ਆ ਕੇ ਜ਼ਰੂਰ ਸੁਣਾਓ ਉੱਪਰ ਦਰਬਾਰ ਹਾਲ ਦੇ ਅੰਦਰ। ਪਹਿਲਾਂ ਦਸਤਾਰ ਮੁਕਾਬਲਾ ਵਿੱਚ ਕਰੋ ਜੀ। ਟਾਈਮ ਜਿਹੜਾ ਜੀ ਤੁਹਾਡਾ ਉਹ ਦੋ ਮਿੰਟ ਗੁਜ਼ਰ ਚੁੱਕਿਆ ਹੈ ਤੇ ਸਮਾਂ ਨਾਲ ਨਾਲ ਗੁਜ਼ਰ ਰਿਹਾ ਹੈ।
ਕਿੱਥੇ ਬੈਠਾ ਸੀ? ਹੈ ਬਾਹਰ ਤਾਂ ਟਾਈਮ ਹੀ ਨਹੀਂ ਸਟਾਰਟ ਹੋਇਆ ਸੀ। ਨਹੀਂ ਨਹੀਂ, ਏਦਾਂ ਤਾਂ ਗੱਲ ਕੀ ਹੈ, ਜਦ ਅਸੀਂ ਕਿਹਾ ਸੀ ਜਕਾਰਾ ਤਾਂ ਬਾਹਰ ਬੰਨ ਕੇ ਆ ਗਏ।
ਹੂੰ।
ਹਾਂਜੀ ਬੇਨਤੀ ਹੈ, ਹਾਂਜੀ ਬੇਨਤੀ ਹੈ ਸਾਰੇ ਬੱਚਿਆਂ ਨੂੰ ਵੀ ਜਿਹੜਾ ਦਸਤਾਰ ਮੁਕਾਬਲਾ ਹੋ ਰਿਹਾ ਹੈ ਨਾ, ਇਹਦੇ ਅੰਦਰ ਜਿਹੜੇ ਬੱਚੇ ਇੱਥੇ ਲੰਗਰ ਹਾਲ 'ਚ ਬੈਠੇ ਆ ਉਹਨਾਂ ਦਾ ਹੀ ਅਸੈਪਟੇਬਲ ਆ, ਉਹਨਾਂ ਨੂੰ ਦੇਖਿਆ ਜਾਣਾ ਵਾ ਕਿ ਕੋਈ ਬਾਹਰੋਂ ਸਜਾ ਕੇ ਆ ਕੇ ਵਿੱਚ ਬਹਿੰਦਾ ਉਹ ਨਹੀਂ ਦੇਖਿਆ ਜਾਣਾ ਵਿੱਚ ਨੂੰ। ਸੋ ਬੇਨਤੀ ਹੈ ਜਿਹੜੇ ਬੱਚੇ ਬਾਹਰ ਵੀ ਦਸਤਾਰਾਂ ਸਜਾ ਰਹੇ ਨੇ ਉਹ ਇੱਥੇ ਹਾਲ ਦੇ ਲੰਗਰ ਹਾਲ ਦੇ ਵਿੱਚ ਆਓ, ਇੱਥੇ ਦਸਤਾਰਾਂ ਸਜਾਓ ਜੀ।
ਇੱਕ ਬੱਚਿਆਂ ਨੂੰ ਹੋਰ ਬੇਨਤੀ ਹੈ ਵੀ ਜਿਹੜੇ ਬੱਚੇ ਬਾਹਰ ਦਸਤਾਰਾਂ ਬੰਨ੍ਹ ਰਹੇ ਨੇ, ਉਹ ਕੰਪੀਟੀਸ਼ਨ ਦਾ ਭਾਗ ਤਾਂ ਬਣਨਗੇ ਜੇਕਰ ਆ ਕੇ ਅੰਦਰ ਬੰਨਣਗੇ। ਉਹ ਬਾਹਰ ਪੂਣੀਆਂ ਕਰ ਲੈਣ, ਆਪਣੇ ਜਿਹੜੇ ਸਿਰ ਦੇ ਉੱਪਰ ਬੇਸ ਕਰਨਾ ਉਹ ਕਰ ਲੈਣ। ਕੰਪੀਟੀਸ਼ਨ ਸਾਡੇ ਸਾਹਮਣੇ ਅੱਖਾਂ ਦੇ ਸੰਗਤ ਦੇ ਸਾਹਮਣੇ ਹੋਵੇਗਾ। ਕੋਈ ਬੱਚਾ ਤਿਆਰ ਹੋ ਕੇ ਆਉਂਦਾ ਵੀ ਮੈਂ ਪਹਿਲਾਂ ਬੰਨ੍ਹ ਲਈ। ਸੋ ਇੱਕ ਜ਼ਰੂਰੀ ਬੇਨਤੀ ਹੈ ਕਿ ਸਾਰੇ ਬੱਚੇ ਸਾਡੇ ਲਈ ਸਤਿਕਾਰਯੋਗ ਨੇ, ਵੀ ਆਪਾਂ ਜੋ ਕੰਪੀਟੀਸ਼ਨ ਹੋ ਰਿਹਾ ਉਹਦੇ ਹੀ ਪ੍ਰੋਟੋਕਾਲ ਦੇ ਨਾਲ ਆਪਾਂ ਚੱਲਣਾ।
ਮੇਰਾ ਪੀਲਾ ਪੀਲਾ ਹੋ ਗਿਆ ਕੱਪੜਾ ਉੱਤੇ।
ਹਾਂ।
ਹਜੇ ਸਿਰਫ ਪੰਜ ਮਿੰਟ ਹੀ ਹੋਏ ਨੇ। ਕਿੰਨੇ ਮਿੰਟ ਤੇ ਹੋਇਆ ਇਹ? ਗਿਆਰਾਂ ਵਜੇ ਪੂਰੇ। ਠੀਕ ਹੈ, ਬੈਠੋ। ਬੈਠਣਾ ਨਹੀਂ, ਸੌਰੀ, ਖੜੇ ਰਹੋ।
ਖੜੇ ਹੋ।
ਹੁਣ ਨਹੀਂ ਛੇੜਨਾ, ਟੱਚ ਨਹੀਂ ਕਰਨਾ।
ਸਤਿ ਸ਼੍ਰੀ ਅਕਾਲ।
ਖੜੇ ਹੋ ਕੇ, ਖੜੇ ਹੋ ਕੇ, ਖੜੇ ਹੋ ਜਾਓ, ਖੜੇ ਹੋ ਜਾਓ, ਬੰਨ ਕੇ ਖੜੇ ਹੋ ਜਾ ਕਰੋ ਬੇਟੇ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।